ਲਓ ਜੀ, ਪੇਸ਼ ਹੈ ਕੁਲਦੀਪ ਮਾਣਕ ਦਾ ਗਾਣਾ। ਹਾਏ ਪਹਿਲੇ ਦਿਨ ਹਾਨਣੇ ਕੁਵੇਲੇ ਕਾਹਤੋਂ ਆਈ, ਹੋ ਘਰੇ ਜੱਟ ਦੀ ਚੱਲੇ ਸਰਦਾਰੀ, ਬਈ ਹਾਲੀ ਨੀ ਮਖੌਲ ਕਰਦੇ, ਤੇਰੀ ਆਈ ਨਾ ਦਲੀਪਿਆ ਪਿਆਰੀ, ਬਈ ਹਾਲੀ ਨੀ ਮਖੌਲ ਕਰਦੇ। ਪਹਿਲੀ ਪਹਿਲੀ ਵਾਰ ਭੱਤਾ ਲੈ ਕੇ ਤੇਰਾ ਆਉਣ ਲੱਗੀ, ਹਾਏ ਪਹਿਲੀ ਪਹਿਲੀ ਵਾਰ ਭੱਤਾ ਲੈ ਕੇ ਤੇਰਾ ਆਉਣ ਲੱਗੀ, ਰੱਖ ਸਿਰ ਤੇ ਕਰੀ ਸੀ ਜਦੋਂ ਤਿਆਰੀ, ਵੇ ਦੇਹਲੀ ਉੱਤੇ ਪੈਰ ਰੱਖਿਆ, ਸਿੱਕ ਚੰਦਰੇ ਜੇਠ ਨੇ ਮਾਰੀ, ਵੇ ਦੇਹਲੀ ਉੱਤੇ ਪੈਰ ਰੱਖਿਆ। ਹੋ ਮੇਰੀ ਸੱਜ ਮੁਕਲਾਈ, ਕਿਉਂ ਨਾ ਰੋਟੀ ਲੈ ਕੇ ਆਈ, ਮੇਰੀ ਗੱਲ ਸੁਣ ਚੰਨਾ, ਕਾਹਤੋਂ ਜਾਨਾ ਘਬਰਾਈ। ਕਹਿੰਦੇ ਪਤਲੀ ਸਮਕ ਜਿਹੀ ਤੇਰੀ ਮੁਟਿਆਰ, ਮੇਰੀ ਤੇਰੇ ਹੱਥ ਚੰਨਾ ਦੇਵਾਂ ਜਿੰਦ ਜਾਨ ਵਾਰ। ਹਾਏ ਆ ਜਾ ਦੋਵੇਂ ਜਾਣੇ ਆਪਾਂ ਟਾਹਲੀ ਥੱਲੇ ਬੈਠ ਜਾਈਏ, ਨਹੀਂ ਆ ਜਾ ਦੋਵੇਂ ਜਾਣੇ ਆਪਾਂ ਟਾਹਲੀ ਥੱਲੇ ਬੈਠ ਜਾਈਏ। ਇਹਨਾਂ ਹਾਣੀਆਂ ਦੀ ਨਜ਼ਰ ਕਟਾਰੀ, ਬਈ ਹਾਲੀ ਨੀ ਮਖੌਲ ਕਰਦੇ, ਤੇਰੀ ਆਈ ਨਾ ਦਲੀਪਿਆ ਪਿਆਰੀ, ਹੈ ਹਾਲੀ ਨੀ ਮਖੌਲ ਕਰਦੇ। ਵੇ ਮੈਂ ਚੌਂਕੇ ਉੱਤੇ ਬਹਿ ਕੇ ਹੈ ਲੱਗੀ ਰੋਟੀਆਂ ਪਕਾਉਣ, ਹੋ ਮੈਨੂੰ ਛੇਤੀ ਛੇਤੀ ਦੱਸ ਕਾਹਤੋਂ ਲੱਗੀ ਸ਼ਰਮਾਉਣ। ਮੈਨੂੰ ਬਾਹਰਲੇ ਘਰੋਂ ਵੇ ਜੇਠ ਧੱਕੇ ਚੋਰੀ ਚੋਰੀ, ਨਹੀਂ ਤੂੰ ਫਿਕਰ ਨਾ ਕਰ ਬੰਦ ਕਰ ਦਿਆਂਗੇ ਮੋਰੀ। ਆਈ ਨਾ ਸਮਝ ਉਹਨੂੰ ਅਜੇ ਤੱਕ ਹਾਣੀਆਂ ਵੇ, ਹਾਏ ਆਈ ਨਾ ਸਮਝ ਉਹਨੂੰ ਅਜੇ ਤੱਕ ਹਾਣੀਆਂ ਵੇ, ਉਹਦੀ ਉਮਰ ਬੀਤ ਗਈ ਸਾਰੀ, ਵੇ ਦੇਹਲੀ ਉੱਤੇ ਪੈਰ ਰੱਖਿਆ, ਸਿੱਕ ਚੰਦਰੇ ਜੇਠ ਨੇ ਮਾਰੀ, ਵੇ ਦੇਹਲੀ ਉੱਤੇ ਪੈਰ ਰੱਖਿਆ। ਉਹਨੂੰ ਬੁੱਢਾ ਨਾ ਸਮਝ ਅਜੇ ਕਾਲੀ ਉਹਦੀ ਦਾੜ੍ਹੀ, ਹੈ ਰੰਗ ਮੁੱਛਾਂ ਨੂੰ ਚੜ੍ਹਾਉਂਦਾ ਰਹਿੰਦਾ ਸਾਰੀ ਵੇ ਦਿਹਾੜੀ। ਉਹਨੂੰ ਬੁੱਢਾ ਨਾ ਸਮਝ ਅਜੇ ਕਾਲੀ ਉਹਦੀ ਦਾੜ੍ਹੀ, ਹੈ ਰੰਗ ਮੁੱਛਾਂ ਨੂੰ ਚੜ੍ਹਾਉਂਦਾ ਮੈਨੇ ਸਾਰੀ ਵੇ ਦਿਹਾੜੀ। ਹੈ ਸੜਿਆਂ ਦਾ ਕੰਮ ਹੁੰਦਾ ਆਸੇ ਪਾਸੇ ਵੇਖ ਲੈਣਾ, ਨਹੀਂ ਸੜਿਆਂ ਦਾ ਕੰਮ ਹੁੰਦਾ ਆਸੇ ਪਾਸੇ ਵੇਖ ਲੈਣਾ, ਹੋ ਕਰੀ ਰੱਖਦੇ ਨੇ ਸਦਾ ਹੀ ਤਿਆਰੀ, ਬਈ ਹਾਲੀ ਨੀ ਮਖੌਲ ਕਰਦੇ, ਤੇਰੀ ਆਈ ਨਾ ਦਲੀਪਿਆ ਪਿਆਰੀ, ਬਈ ਹਾਲੀ ਨੀ ਮਖੌਲ ਕਰਦੇ। ਬੰਦ ਕਰਵਾ ਦੇ ਮੋਰੀ, ਨਹੀਂ ਤਾਂ ਪੇਕੀਂ ਮੈਨੂੰ ਘੱਲ, ਨਹੀਂ ਮੈਂ ਆਥਣੇ ਹੀ ਜਾ ਕੇ ਕਰੂੰ ਬਾਪੂ ਨਾਲ ਗੱਲ। ਚੰਗਾ ਤੂੰ ਤਾਂ ਜੋਤਾ ਲਾ ਲੈ ਵੇ ਮੈਂ ਪੇਕੀਂ ਹੁਣੇ ਜਾਵਾਂ, ਭਰੀ ਪੱਠਿਆਂ ਦੀ ਲੈ ਜਾ ਤੈਨੂੰ ਵੱਢ ਕੇ ਚੁਕਾਵਾਂ। ਹੈ ਸੋਲ ਤੇ ਨਰਮ ਜਿਹੀ ਆਈ ਮੈਂ ਕਣਕ ਵਾਲ, ਸੋਲ ਤੇ ਨਰਮ ਜਿਹੀ ਆਈ ਮੈਂ ਕਣਕ ਵਾਲ, ਮਾਣਕ ਪੰਡ ਨਾ ਆਈ ਮੈਨੂੰ ਭਾਰੀ, ਬੇਦੇਲੀ ਉੱਤੇ ਪੈਰ ਰੱਖਿਆ ਸਿੱਕ ਚੰਦਰੇ ਜੇਠ ਨੇ ਮਾਰੀ। ਬੇਦੇਲੀ ਉੱਤੇ ਪੈਰ ਰੱਖਿਆ ਸਿੱਕ ਚੰਦਰੇ ਜੇਠ ਨੇ ਮਾਰੀ। ਉਹ ਹਾਲੀ ਨੀ ਮਖੌਲ ਕਰਦੇ, ਤੇਰੀ ਆਈ ਨਾ ਦਲੀਪ ਪਿਆ ਪਿਆਰੀ, ਬਈ ਹਾਲੀ ਨੀ ਮਖੌਲ ਕਰਦੇ।